SSC GD ਦੇ ਨੇਮ ਨਾਲ ਜਾਣੀ ਜਾਂਦੀ ਹੈ ਭਰਤੀ, ਡਿਫੈਂਸ ਮਹਿਕਮੇ ਦੇ ਵਿੱਚ ਆਈ ਹੋਈ ਹੈ। ਇਹ ਇੱਕ ਭਰਤੀ ਬਹੁਤ ਵੱਡਾ ਨੰਬਰ ਹੈ, ਐਗਜ਼ੈਕਟਲੀ ਸੰਖਿਆ ਤੁਸੀਂ ਦੇਖ ਸਕਦੇ ਹੋ 39,481। ਫੌਜ ਦੇ ਵਿੱਚ ਜਾਣ ਵਾਲੇ ਕੈਂਡੀਡੇਟਸ ਜਿਹੜੇ ਹੈਗੇ ਆ, ਐਗਜ਼ੈਕਟਲੀ ਇਸ ਦੇ ਸੰਬੰਧ ਵਿੱਚ ਹੁਣ ਜੁੜ ਸਕਦੇ ਆ ਆਪਣੀ ਅਕੈਡਮੀ ਦੇ ਨਾਲ। ਸਭ ਤੋਂ ਪਹਿਲਾਂ, ਬਾਕੀ ਸਾਰੀ ਗੱਲਾਂ ਬਾਅਦ ਵਿੱਚ, ਇੱਕ ਮੁੱਦੇ ਦੀ ਗੱਲ ਤੇ ਆਉਂਦੇ ਆ ਕਿ ਜਿਹੜੇ ਵੀ ਕੈਂਡੀਡੇਟਸ ਇਸ ਪੇਪਰ ਦੇ ਲਈ ਪਹਿਲਾਂ ਅੱਗੇ ਵਧਣ ਵਾਲੇ ਆ, ਉਹਨਾਂ ਨੂੰ ਇਹ ਵੀਡੀਓ ਦੇਖਣੀ ਬਹੁਤ ਜ਼ਰੂਰੀ ਹੈ, ਰਾਈਟ? ਕਿਉਂਕਿ ਇਸ ਦੀ ਬਹੁਤ ਜ਼ਿਆਦਾ ਉਡੀਕ ਕੀਤੀ ਜਾਂਦੀ ਹੈ ਐਂਡ ਜਦੋਂ ਵੀ ਇਹ ਵੈਕੈਂਸੀ ਆਉਂਦੀ ਹੈ, ਬਹੁਤ ਵੱਡੇ ਨੰਬਰ ਦੇ ਵਿੱਚ ਆਉਂਦੀ ਹੈ। ਲਗਭਗ 40,000 ਵੈਕੈਂਸੀ ਜਿਹੜੀ ਹੈਗੀ ਹੈ, ਤੁਸੀਂ ਦੇਖ ਸਕਦੇ ਹੋ। ਕੀ ਰਹੇਗੀ ਉਮਰ ਹੱਦ, ਕੀ ਰਹੇਗੀ ਯੋਗਤਾ ਐਂਡ ਸਭ ਤੋਂ ਵੱਡੀ ਗੱਲ, ਸੈਂਟਰ ਲੈਵਲ ਤੇ ਹੀ ਹੈ ਇਹ ਭਰਤੀ, ਰਾਈਟ? ਤਾਂ ਇਸ ਦੇ ਸੰਬੰਧ ਵਿੱਚ ਮੈਂ ਤੇ ਮੇਰੇ ਨਾਲ ਦੇ ਟੀਮ ਮੈਂਬਰਸ ਤੁਹਾਡੇ ਨਾਲ ਜਿਹੜਾ ਹੈਗਾ ਅਸੀਂ ਡਿਸਕਸ ਕਰਾਂਗੇ ਕਿਵੇਂ ਤੁਸੀਂ ਕਰ ਸਕਦੇ ਹੋ ਤਿਆਰੀ। ਸਾਡੇ ਨਾਲ ਜੁੜ ਕੇ ਹਰ ਇੱਕ ਪੁਆਇੰਟ ਤੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਬਟ ਇਨ ਸ਼ੋਰਟ ਪਹਿਲਾਂ ਮੈਂ ਤੁਹਾਨੂੰ ਇੱਥੇ ਗੱਲਬਾਤ ਦੱਸਣਾ ਚਾਹੂੰਗਾ ਤਾਂ ਟੀਮ ਮੈਂਬਰਸ ਦੀ ਹੈਲਪ ਦੇ ਨਾਲ। ਤਾਂ ਪ੍ਰਿੰਸ ਸਰ ਇਸ ਟਾਈਮ ਮੇਰੇ ਨਾਲ ਨੇ, ਜੋ ਕਿ ਤੁਹਾਨੂੰ ਮੈਥਮੈਟਿਕਸ, ਰੀਜ਼ਨਿੰਗ ਲਈ ਜਿਹੜਾ ਹੈਗਾ ਕਿ ਗਾਈਡ ਕਰਨ ਵਾਲੇ ਆ। ਮੈਂ ਜੀਕੇ ਦੇ ਲਈ ਮੰਗਤ ਸਰ, ਅਨਮੋਲ ਸਿੰਘ ਸਰ ਜਾਂ ਪੂਰੀ ਦੀ ਪੂਰੀ ਟੀਮ, ਸਾਜਨ ਸਰ ਹੈ, ਰਿਤਿਕਾ ਮੈਮ ਹੈ, ਹਨਾ, ਬਾਕੀ ਸਾਰੀ ਟੀਮ ਵੀ ਤੁਹਾਡੇ ਲਈ ਇੱਥੇ ਲੀਡ ਕਰੇਗੀ। ਸਰ, ਕੀ ਐਗਜ਼ੈਕਟਲੀ ਡੇਟ ਫॉर ਸਬਮਿਸ਼ਨ ਜਾਂ ਪਹਿਲਾਂ ਤੁਸੀਂ ਕੀ ਕਹਿਣਾ ਚਾਹੋਗੇ ਸਰ ਵੈਕੈਂਸੀ ਦੇ ਬਾਰੇ?
ਹਾਂਜੀ, ਵੈਕੈਂਸੀਜ਼ ਬਾਰੇ ਹੈ, ਜਿੱਦਾਂ ਕਿ ਡਿਫੈਂਸ ਦੇ ਵਿੱਚ ਇੱਕ ਬਹੁਤ ਵੱਡਾ ਨੰਬਰ ਦੇ ਰੱਖਿਆ ਇਹਨਾਂ ਨੇ, ਤੇ ਸਭ ਤੋਂ ਵੱਡੀ ਗੱਲ ਸਰ ਇਹ ਹੈ, ਜਿਹੜਾ ਸੈਂਟਰ ਦੇ ਵਿੱਚ ਜਿਹੜਾ ਪੇਪਰ ਹੋਣ ਜਾ ਰਿਹਾ, ਇਹ ਪੰਜਾਬੀ ਲੈਂਗੁਏਜ ਦੇ ਵਿੱਚ ਹੋ ਰਿਹਾ, ਜਿਹੜੇ ਕਿ ਹਾਂ ਸੈਂਟਰ ਲੈਵਲ, ਹਾਂਜੀ, ਉਹਦਾ ਬਹੁਤ ਜ਼ਿਆਦਾ ਬੱਚਿਆਂ ਨੂੰ ਆਪਾਂ ਨੂੰ ਬੈਨੀਫਿਟ ਮਿਲ ਜਾਏਗਾ।
ਮੀਨਸ ਇਹ ਜੋ ਆਲ ਓਵਰ ਸੈਂਟਰ ਲੈਵਲ ਦੇ ਐਗਜ਼ਾਮ ਹੁੰਦੇ, ਇੱਕ ਬੜਾ ਬੈਨੀਫੀਸ਼ੀਅਲ ਪੁਆਇੰਟ ਹੈ,
ਉਹ ਜਿੱਦਾਂ
ਕਿਉਂਕਿ ਸਟੂਡੈਂਟ ਕਹਿੰਦੇ ਆ ਸਰ ਕਿ ਮੈਨੂੰ ਹਿੰਦੀ ਜ਼ਿਆਦਾ ਕਲੈਰਿਟੀ ਨਹੀਂ ਮਿਲਦੀ ਆ।
ਹਾਂ ਹਿੰਦੀ ਜ਼ਿਆਦਾ ਨਹੀਂ ਹੁੰਦੀ ਉਹਦੇ ਵਿੱਚ ਵੀ। ਤੇ ਇਹ ਜਿਹੜੀਆਂ ਹੁਣ ਸਟਾਰਟ ਹੋ ਚੁੱਕੀਆਂ ਨੇ ਆਨਲਾਈਨ ਫਾਰਮ ਇਹਨਾਂ ਦੀ ਆ ਡੇਟਸ ਜਿਹੜੀਆਂ ਸਬਮਿਟ ਐਪਲੀਕੇਸ਼ਨ ਆਨਲਾਈਨ ਫਾਰਮ ਜਿਹੜਾ ਹੈਗਾ 5/9 ਤੋਂ ਸਟਾਰਟ ਹੋਣ ਜਾ ਰਿਹਾ ਤੇ 14/10/2024 ਤੱਕ ਦਾ।
ਥੋੜਾ ਡਿਟੇਲ ਦੇ ਦਿਓ ਸਰ ਇਹਨਾਂ ਨੂੰ।
ਲਾਸਟ ਡੇਟ ਜਿਹੜੀ ਇਹਨਾਂ ਨੇ ਦਿੱਤੀ ਹੋਈ ਹੈ, ਉਹ 14/10/2024 ਰਾਤ 11 ਵਜੇ ਦਾ ਟਾਈਮ ਦੇ ਰੱਖਿਆ। ਤੇ last date time of making of online fees payment ਦੀ, ਜਿਹੜੀ ਫੀਸ ਪੇਮੈਂਟ ਕਰਨ ਦੀ, ਉਹਦੀ ਜਿਹੜੀ ਇਹਨਾਂ ਨੇ ਡੇਟ ਦਿੱਤੀ ਸਰ 15 ਤਰੀਕ ਦਿੱਤੀ, ਇੱਕ ਦਿਨ ਵੱਧ ਦੇ ਰੱਖਿਆ।
ਓਕੇ ਸਰ,
ਜੇ ਕਿਸੇ ਬੱਚੇ ਦੀ ਫੀਸ ਵੀ ਰਹਿੰਦੀ ਹੈ ਤਾਂ ਉਹ ਮਤਲਬ ਇੱਕ ਦਿਨ ਤੇ ਬਾਅਦ ਵੀ ਫੀਸ ਆਪਦੀ ਸਬਮਿਟ ਕਰ ਸਕਦਾ।
11 ਵਜੇ ਸ਼ਾਮ ਤੱਕ ਸਰ।
ਹਾਂਜੀ, ਜਿਹੜੀ window of the application form correction ਹੋਏਗੀ, ਜੇ ਕਿਸੇ ਬੱਚੇ ਦਾ ਕੋਈ ਨਾਮ ਗਲਤ ਹੋ ਜਾਂਦਾ, ਕਿਸੇ ਤਰ੍ਹਾਂ ਡੇਟ ਆਫ ਬਰਥ ਕੋਈ ਵੀ ਕਰੈਕਸ਼ਨ ਕਰਾਣੀ ਹੋਈ, ਉਹਦੇ ਲਈ ਵੀ ਇਹਨਾਂ ਨੇ ਟਾਈਮ ਦੇ ਰੱਖਿਆ 5/11/2024 ਤੋਂ 7/11/2024 ਤੱਕ ਦਾ
ਔਰ ਟੈਂਟੇਟਿਵ ਸਕੇਡਿਊਲ ਆ ਚੁੱਕਿਆ ਹੈ, ਕਿਉਂਕਿ ਪੇਪਰ ਹੈ ਕੰਪਿਊਟਰ ਬੇਸ, ਰਾਈਟ?
ਬੇਸ। ਹਾਂਜੀ,
ਤਾਂ ਟਾਈਮ ਲੱਗੇਗਾ ਕਿਉਂਕਿ ਵੈਕੈਂਸੀ ਵੀ ਬਹੁਤ ਵੱਡੀ ਹੈ। ਤਾਂ ਟੈਂਟੇਟਿਵ ਡੇਟਸ ਆਉਣਗੀਆਂ ਜਨਵਰੀ ਟੂ ਫੈਬਰੂਅਰੀ।
ਚੱਲ
ਤੇ ਸਰ, ਮੇਰੇ ਅਕੋਰਡਿੰਗ ਜੋ ਮੇਰਾ ਐਕਸਪੀਰੀਅੰਸ ਕਹਿੰਦਾ ਹੈ, ਕਿਉਂਕਿ ਮੈਂ ਵੀ ਇੱਕ ਬਹੁਤ ਲੰਬੇ ਸਮੇਂ ਤੋਂ 2014 ਤੋਂ ਸਰ ਇਸ ਫੀਲਡ ਵਿੱਚ ਹਾਂ ਨਾ, ਜਦੋਂ ਇਸ ਇਦਾਂ ਦੇ ਪੇਪਰ ਦੇਣੇ ਸ਼ੁਰੂ ਕੀਤੇ, ਤੇ ਸਰ ਇਸ ਟਾਈਮ ਮੇਰੇ ਅਕੋਰਡਿੰਗ ਸਭ ਤੋਂ ਜ਼ਿਆਦਾ ਜ਼ਬਰਦਸਤ ਹੈ ਪੜ੍ਹਨ ਵਾਲੀ ਸਾਈਡ ਤੋਂ, ਕਿਉਂਕਿ ਜਿਹੜਾ ਸਰਦੀ 'ਚ ਪੜ੍ਹਿਆ ਜਾਂਦਾ ਨਾ, ਉਹ ਕਦੇ ਨਹੀਂ ਪੜ੍ਹਿਆ ਜਾਂਦਾ।
ਹਾਂਜੀ ਹਾਂਜੀ ਬਹੁਤ ਬਹੁਤ ਸਰ।
ਇਹ ਸੱਚਾਈ ਹੈ। ਸਟੂਡੈਂਟ ਪੜ੍ਹਨਾ ਚਾਹੁੰਦਾ ਹੈ ਤਾਂ ਇਹ ਸੱਚ ਹੈ। ਮਤਲਬ ਵੈਕੈਂਸੀ ਐਗਜ਼ੈਕਟਲੀ ਨਵੰਬਰ, ਦਸੰਬਰ ਬਹੁਤ ਬੜੇ ਤਗੜੇ ਮਹੀਨੇ ਹੁੰਦੇ ਆ ਪੜ੍ਹਨ ਵਾਲੀ ਸਾਈਡ ਤੋਂ। ਤਾਂ ਹੁਣ ਤੁਸੀਂ ਕਿੰਨਾ ਰੈਡੀ ਹੋ? ਐਂਡ ਸਭ ਤੋਂ ਵੱਡੀ ਅਨਾਉਂਸਮੈਂਟ ਜੋ ਤੁਹਾਡੇ ਸਾਹਮਣੇ ਕਰਨ ਜਾ ਰਹੇ ਹਾਂ ਕਿ ਪੂਰੀ ਦੀ ਪੂਰੀ ਟੀਮ ਤੁਹਾਡੇ ਲਈ SSC GD 2025 ਦੀ ਜੋ ਭਰਤੀ ਹੈ, ਸੋ ਉਸ ਦੇ ਲਈ ਇੱਕ ਨਿਊ ਬੈਚ ਲੈ ਕੇ ਆ ਰਹੀ ਹੈ, ਰਾਈਟ? ਤਾਂ ਉਹ ਬੈਚ ਆ ਰਿਹਾ ਹੈ 9 ਸਤੰਬਰ 2024 ਨੂੰ।
9 ਸਤੰਬਰ।
ਕਿਸੇ ਵੀ ਤਰ੍ਹਾਂ ਦੀ ਕੁਐਰੀ ਲਈ ਤੁਸੀਂ ਹੈਲਪਲਾਈਨ ਨੰਬਰ ਤੇ ਕੰਟੈਕਟ ਕਰ ਸਕੋਗੇ। ਅੱਗੇ ਦੀ ਜਾਣਕਾਰੀ ਲਈ ਮੈਂ ਤੁਹਾਨੂੰ ਮਿਲਾਨਾ ਚਾਹੂੰਗਾ ਸਰ ਦੇ ਨਾਲ। ਤਾਂ ਮੰਗਤ ਸਰ, ਆਓ ਐਂਡ ਕਰੋ ਡਿਸਕਸ਼ਨ ਜ਼ਰਾ ਸਟੂਡੈਂਟਸ ਦੇ ਨਾਲ ਕਿ ਕੀ ਰਹੇਗਾ ਪੇ ਸਕੇਲ, ਐਂਡ ਫਿਰ ਪ੍ਰਿੰਸ ਸਰ, ਤੁਸੀਂ ਵੈਕੈਂਸੀਜ਼ ਦੇ ਬਾਰੇ ਵਿੱਚ ਵੀ ਜ਼ਰੂਰ ਜਾਣਕਾਰੀ ਦੇਣਾ।
ਹਾਂਜੀ ਸਟੂਡੈਂਟਸ, ਜਿਵੇਂ ਕਿ ਤੁਹਾਨੂੰ ਸਰ ਨੇ ਦੱਸ ਹੀ ਦਿੱਤਾ ਹੈ ਕਿ SSC GD ਫੌਜ ਦੇ ਵਿੱਚ ਜਾਣਾ ਇੱਕ ਜਿਹੜਾ ਹੈ ਸੁਪਨਾ ਹੁੰਦਾ ਹੈ, ਦੇਸ਼ ਦੀ ਸੇਵਾ ਕਰਨਾ, ਤੇ ਇਹਦੇ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਭਰਤੀ ਆਈ ਹੈ। ਨੰਬਰ ਦੇਖੋ ਜੀ, 39,481 SSC GD ਦੀ ਭਰਤੀ ਹੈ, ਜਿਹਦੇ ਵਿੱਚ ਵੱਖ-ਵੱਖ ਪੋਸਟਾਂ ਦੀ ਗਿਣਤੀ ਦੇਖੋ ਜੀ ਤੁਸੀਂ। ਤੁਹਾਡੇ ਕੋਲੇ ਆ ਨੰਬਰ ਦਿੱਤਾ ਗਿਆ BSF, border security force, ਠੀਕ ਹੈ ਜੀ। ਬਾਰਡਰ ਸਿਕਿਉਰਿਟੀ ਫੋਰਸ ਜਿਹੜੀ ਆਪਣੀ ਬਾਰਡਰ ਤੇ ਤੈਨਾਤ ਹੈ। ਇਹਦੇ ਵਿੱਚ ਆਹ ਦੇਖੋ ਜੀ, ਐਸਸੀ ਦੀਆਂ ਪੋਸਟਾਂ, ਐਸਟੀ ਦੀਆਂ ਪੋਸਟਾਂ, OBC ਦੀਆਂ, EWS ਤੇ ਜਨਰਲ, ਹਰ ਕੈਟਾਗਰੀ ਦੇ ਲਈ ਅਲੱਗ-ਅਲੱਗ ਪੋਸਟਾਂ ਹੈ। ਟੋਟਲ ਨੰਬਰ ਦੇਖੋ ਜੀ 13,306। ਤੇ ਉਸ ਤੋਂ ਬਾਅਦ ਫੀਮੇਲ ਲਈ ਅਲੱਗ ਤੋਂ ਪੋਸਟਾਂ। ਸਭ ਤੋਂ ਵੱਡੀ ਗੱਲ ਹੈ ਕਿ ਇਸ ਭਰਤੀ ਦੇ ਵਿੱਚ ਮੁੰਡੇ ਤੇ ਕੁੜੀਆਂ, ਬੁਆਏਜ਼ ਤੇ ਗਰਲਸ ਦੋਵੇਂ ਅਪਲਾਈ ਕਰ ਸਕਦੇ ਆ ਬੱਚੋ। ਸਭ ਤੋਂ ਕੁਆਲੀਫਿਕੇਸ਼ਨ ਤੁਹਾਨੂੰ ਅੱਗੇ ਹੋਰ ਆਪਾਂ ਗੱਲ ਕਰਾਂਗੇ, 10ਵੀਂ ਬੇਸ ਤੇ ਨਿਕਲੀ ਇਹ ਫੌਜ ਦੀ ਭਰਤੀ। ਉਸ ਤੋਂ ਬਾਅਦ CSF ਬੱਚੋ, ਇੱਥੇ CSF ਜਿਹਨੂੰ ਆਪਾਂ ਸੈਂਟਰਲ ਇੰਡਸਟਰੀ ਸਿਕਿਉਰਿਟੀ ਫੋਰਸ ਬੋਲਦੇ ਹਾਂ, CRPF ਕੇਂਦਰੀ ਰਿਜ਼ਰਵ ਪੁਲਿਸ ਫੋਰਸ ਹੋ ਗਈ, ਸਸ਼ਸਤਰ ਸੀਮਾ ਬਲ ਹੋ ਗਈ SSB, ਆ ਹੋ ਗਈ ਇੰਡੋ ਤਿੱਬਤ ਬਾਰਡਰ ਪੁਲਿਸ ਹੋ ਗਈ ਡੀਆਰ। ਤੇ ਇਹ ਸਾਰੀਆਂ ਦੇ ਵਿੱਚ ਬੱਚੋ ਜਦੋਂ ਆਪਾਂ ਫਾਰਮ ਭਰਦੇ ਆ, ਆਪਾਂ ਇੱਕ ਨੰਬਰ ਤੇ ਜਿਵੇਂ CSF ਨੂੰ ਭਰਿਆ, 2 ਨੰਬਰ ਤੇ ਆਪਾਂ BSF ਭਰੀ। ਬੱਚੋ, ਇਹ ਫਾਰਮ ਜਿਹੜਾ ਸਰ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ ਵੀ 14 ਤਰੀਕ ਜੋ ਇਹਨਾਂ ਦੀ ਹੈ, 5 ਤੋਂ ਸ਼ੁਰੂ ਹੋ ਰਹੇ ਨੇ, 5/9 ਤੋਂ, ਤੇ 14/10 ਲਾਸਟ ਹੈ। ਸਰ ਨੇ ਤੁਹਾਨੂੰ ਡਿਟੇਲ ਦੇ ਵਿੱਚ ਦੱਸਿਆ ਵੀ ਇਹ ਜਦੋਂ ਤੁਸੀਂ ਫਾਰਮ ਭਰੋਗੇ ਨਾ ਬੱਚੋ, ਇੱਕ ਚੀਜ਼ ਦਾ ਧਿਆਨ ਰੱਖਿਓ ਵੀ ਜਿਹੜੀ ਪੋਸਟ ਤੁਸੀਂ ਪਹਿਲਾਂ ਭਰ ਰਹੇ ਹੋ ਉਹ ਤੁਹਾਨੂੰ ਮਿਲੂਗੀ, ਫਿਰ ਦੂਜੇ ਨੰਬਰ ਤੇ ਇਹ ਤੁਸੀਂ ਰੈਫਰੈਂਸ ਇਹਦੇ ਵਿੱਚ ਭਰਨਾ। ਓਕੇ ਬੱਚੋ, ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਪੇ ਸਕੇਲ ਦੀ, ਤਾਂ ਤੁਹਾਨੂੰ ਆਹ ਪੇ ਸਕੇਲ ਲਿਖਿਆ ਨਜ਼ਰ ਆ ਰਿਹਾ ਬੱਚੇ, ਇਹਦੇ ਵਿੱਚ 18,000 ਤੋਂ ਲੈ ਕੇ 56,900 ਲੈਵਲ 1 ਦਾ। ਉਸ ਤੋਂ ਬਾਅਦ ਐਨਸੀਬੀ ਪੇ ਲੈਵਲ 3 21,700 ਤੋਂ 69,100 ਹੈ। ਆ ਪੋਸਟ ਦੇਖ ਲਓ ਐਨਸੀਬੀ ਡੀਅਰ। ਓਕੇ ਜੀ, ਤਾਂ ਡੀਅਰ ਇਹਦੇ ਬਾਰੇ ਆਪਾਂ ਜਿਹੜੀ ਗੱਲ ਕਰ ਰਹੇ ਹਾਂ, ਇੱਕ ਬਹੁਤ ਵੱਡੇ ਨੰਬਰ ਦੇ ਉੱਤੇ ਆ ਭਰਤੀ ਹੈ। ਦੇਖੋ ਰਾਜੇ, ਬਹੁਤ ਜਿਹੜੀ ਆ ਭਰਤੀ ਆਪਣੇ ਕੋਲੇ, ਇਹਦਾ ਨੰਬਰ 39,481 ਹੈ, 39,481। ਤੇ ਬੱਚੋ, ਸਭ ਤੋਂ ਮੇਨ ਗੱਲ ਇਹਦੀ ਹੈ, ਸਭ ਤੋਂ ਮੇਨ ਗੱਲ ਕਿ ਇਹਦੀ ਮੈਰਿਟ ਸਟੇਟ ਵਾਈਜ਼ ਬਣਦੀ ਹੈ। ਇਹ ਭਾਵੇਂ ਭਰਤੀ ਸੈਂਟਰ ਦੀ ਹੈ, ਇਹਨੂੰ ਸਟਾਫ ਸਿਲੈਕਸ਼ਨ ਕਮਿਸ਼ਨ ਲੈ ਰਿਹਾ ਹੈ, ਠੀਕ ਹੈ, ਉਹਦੇ ਥਰੂ ਹੋ ਰਹੀ ਹੈ, ਬਟ ਸਟੇਟ ਵਾਈਜ਼ ਮੈਰਿਟ ਬਣਦੀ ਬੱਚੋ। ਆ ਪਿਛਲੀ ਭਰਤੀ ਦੀ ਹੁਣੇ ਹੁਣੇ ਮੈਰਿਟ ਆਈ ਹੈ, ਜਿਹਦੇ ਵਿੱਚ EWS 52 ਗਈ ਹੈ 160 ਦੇ ਵਿੱਚੋਂ, ਠੀਕ ਹੈ ਜੀ। ਬਾਕੀ ਤੁਹਾਨੂੰ ਆਪਣੇ ਅਨੁਸਾਰ ਹੋਰ ਅੱਗੇ ਦੱਸਦੇ ਆ। ਹਾਂਜੀ ਸਰ, ਆਹ ਦੱਸੋ ਸਰ ਇਹਨਾਂ ਬੱਚਿਆਂ ਨੂੰ ਏਜ ਲਿਮਟ ਬਾਰੇ ਵੀ ਕਿਹੜੇ ਕਿਹੜੇ ਬੱਚੇ ਫੌਜੀ ਬਣ ਸਕਦੇ ਆ ਸਰ, ਜਿਹੜੇ ਬੱਚਿਆਂ ਦਾ ਸੁਪਨਾ ਹੈ ਜੀ।
ਇਹਨਾਂ ਦੀ ਸਰ ਏਜ ਲਿਮਿਟ ਹੈਗੀ ਰਾਜੇ, ਜਿੱਦਾਂ ਕਿ ਆਪਾਂ ਨੂੰ ਪਤਾ ਹੈ ਏਜ ਲਿਮਿਟ ਜਨਰਲ ਵਾਸਤੇ ਜਿਹੜੀ ਏਜ ਲਿਮਿਟ ਰਹੇਗੀ ਉਹ 18 ਤੋਂ 23 ਸਾਲ ਦੀ ਰਹੇਗੀ। ਉਸੇ ਤਰ੍ਹਾਂ ਜੇਕਰ ਆਪਾਂ ਕੈਟਾਗਰੀ ਦੇ ਵਿੱਚ ਆਉਂਦੇ ਹਾਂ, ਸਾਨੂੰ ਏਜ ਰਿਲੈਕਸੇਸ਼ਨ ਵੀ ਮਿਲਦੀ ਹੈ। ਜਿੱਦਾਂ ਕਿ ਦੇਖੋ, SC ST ਵਾਸਤੇ ਸਾਨੂੰ 5 ਸਾਲ ਦਾ ਔਰ OBC ਵਾਸਤੇ ਸਾਨੂੰ 3 ਸਾਲ ਦੀ ਰਿਲੈਕਸੇਸ਼ਨ ਹੈਗੀ। ਐਕਸ ਸਰਵਿਸਮੈਨ 3 ਸਾਲ ਦਾ after duration of the military service ਵਗੈਰਾ ਵਾਸਤੇ, ਠੀਕ ਹੈ। ਐਸੇ ਤਰ੍ਹਾਂ ਤੁਹਾਨੂੰ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਅਲੱਗ-ਅਲੱਗ ਏਜ ਰਿਲੈਕਸੇਸ਼ਨ ਤੁਹਾਨੂੰ ਦਿੱਤੀ ਜਾਂਦੀ ਹੈ। ਜੇ ਅੱਗੇ ਅਸੀਂ ਗੱਲ ਕਰੀਏ ਇਹਦੀ, ਤਾਂ ਉਸ ਤੋਂ ਬਾਅਦ ਸ਼ਡਿਊਲ ਕੀ ਰਹੇਗਾ ਸਾਡਾ, ਇਹਦੇ ਲਈ ਮੈਂ ਸਪੈਸ਼ਲ ਇੱਕ ਐਗਜ਼ਾਮ ਪੈਟਰਨ ਵਾਸਤੇ, ਜਿਹੜਾ ਸਾਡਾ ਐਗਜ਼ਾਮ ਪੈਟਰਨ ਹੈ, ਉਹਦੇ ਲਈ ਇੱਕ ਡਿਟੇਲ ਵੀਡੀਓ ਲੈ ਕੇ ਆਵਾਂਗੇ। ਬਟ ਮੈਂ ਥੋੜਾ ਜਿਹਾ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਿਹਦੇ ਵਿੱਚ ਜਨਰਲ, ਜਿਹਨੂੰ ਆਪਾਂ ਰੀਜ਼ਨਿੰਗ ਕਹਿੰਦੇ ਆ, ਇੰਟੈਲੀਜੈਂਸ ਹੁੰਦੀ ਹੈ 20 ਨੰਬਰ ਦੀ, 20 ਕੁਐਸਚਨ ਹੋਣਗੇ, 40 ਮਾਰਕਸ ਦੇ ਹੋਣਗੇ। ਉਸੇ ਤਰ੍ਹਾਂ ਜਨਰਲ ਨੌਲੇਜ ਜਿਹੜੀ ਹੋਏਗੀ, 20 ਕੁਐਸਚਨ ਹੋਣਗੇ, 40 ਮਾਰਕਸ ਦੇ ਹੋਣਗੇ। ਮੈਥਮੈਟਿਕਸ ਦੇ ਵੀ 20 ਕੁਐਸਚਨ ਤੁਹਾਡੇ ਕੋਲ ਪੁੱਛੇ ਜਾਣਗੇ, ਉਹ ਵੀ 40 ਮਾਰਕਸ ਦੇ ਹੋਣਗੇ, ਵਿਦ ਇੰਗਲਿਸ਼ ਔਰ ਹਿੰਦੀ। ਇਹ ਤੁਹਾਡਾ ਤੁਸੀਂ ਚੂਜ਼ ਕਰ ਸਕਦੇ ਹੋ, ਇੰਗਲਿਸ਼ ਜਾਂ ਹਿੰਦੀ ਦੇ ਵਿੱਚੋਂ ਜਿਹੜਾ ਪੈਟਰਨ ਤੁਸੀਂ ਕਰਨਾ ਚਾਹੁੰਦੇ ਹੋ, ਉਹਦੇ ਵੀ ਤੁਹਾਡੇ 20 ਕੁਐਸਚਨ ਆਣਗੇ ਔਰ 40 ਮਾਰਕਸ ਦੇ ਹੋਣਗੇ। ਔਰ ਸਭ ਤੋਂ ਪਹਿਲੀ ਗੱਲ ਔਰ ਸਭ ਤੋਂ ਵੱਡੀ ਗੱਲ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਇਹ ਜਿਹੜਾ ਪੇਪਰ ਹੋਣ ਜਾ ਰਿਹਾ ਅਲੱਗ-ਅਲੱਗ 13 ਲੈਂਗੁਏਜ ਦੇ ਵਿੱਚ ਹੋਣ ਜਾ ਰਿਹਾ, ਤਾਂ ਸਭ ਤੋਂ ਲਈ ਆਪਣੇ ਲਈ ਜ਼ਰੂਰੀ, ਪੰਜਾਬ ਲਈ ਜ਼ਰੂਰੀ ਪੰਜਾਬੀ। ਅਸੀਂ ਪੰਜਾਬੀ ਆਪਣੀ ਮਾਤ ਭਾਸ਼ਾ ਦੇ ਵਿੱਚ ਵੀ ਇਹ ਪੇਪਰ ਦੇ ਸਕਦੇ ਹਾਂ, ਠੀਕ ਹੈ। ਤਾਂ ਹੋਰ ਉਸ ਤੋਂ ਇਲਾਵਾ ਅਸੀਂ ਗੱਲ ਕਰਾਂਗੇ, ਜਿੱਦਾਂ ਕਿ ਦੱਸਣਗੇ ਸਰ, ਐਨਸੀਸੀ ਦੇ ਸਰਟੀਫਿਕੇਟ ਤੇ ਵੀ ਸਾਨੂੰ ਮਾਰਕਸ ਦੇ ਉੱਪਰ ਰਿਲੈਕਸੇਸ਼ਨ ਮਿਲਦੀ ਹੈ।
ਦੇਖੋ ਬੱਚੋ, ਬਹੁਤ ਸਾਰੇ ਸਟੂਡੈਂਟਸ ਨੇ ਗ੍ਰੈਜੂਏਸ਼ਨ ਲੈਵਲ ਜਾਂ ਸਕੂਲ ਲੈਵਲ ਦੇ ਵਿੱਚ ਐਨਸੀਸੀ, ਨੈਸ਼ਨਲ ਕੈਡਿਟ ਕੋਰ, ਓਕੇ ਜੀ ਡੀਅਰ, NCC ਜਿਹਨੂੰ ਆਪਾਂ ਨੈਸ਼ਨਲ ਕੈਡਿਟ ਕੋਰ ਬੋਲਦੇ ਆ, 1948 ਚ ਇਹਦੀ ਸਥਾਪਨਾ ਹੈ। ਦੇਖੋ ਰਾਜੇ, ਜਿਹਦੇ ਕੋਲੇ 3 ਸਾਲਾਂ ਦਾ ਸਰਟੀਫਿਕੇਟ ਸੀ ਹੈ, ਉਹਨੂੰ 5% ਨੰਬਰ ਮਿਲਣਗੇ। 5% ਕਾਦਾ ਡੀਅਰ? ਤੁਹਾਡੇ ਪੇਪਰ ਦੇ ਵਿੱਚ 80 ਕੁਐਸਚਨ ਆਏ, 80 ਕੁਐਸਚਨ ਦਾ 2 ਨੰਬਰ ਦਾ 1 ਹੋ ਗਿਆ, 160 ਹੈ ਰਾਜੇ। ਇਹਦਾ 5%, 3% ਅਤੇ 2%। ਜਿਹਦੇ ਕੋਲੇ ਸਰਟੀਫਿਕੇਟ A ਹੈ, ਉਹਨੂੰ 2% ਨੰਬਰ ਮਿਲਣੇ ਆ। B, ਬਹੁਤ ਸਾਰੇ ਬੱਚਿਆਂ ਦੇ ਕਮੈਂਟ ਆਉਂਦੇ ਆ ਕਿ ਸਰ, ਜਦੋਂ ਮੈਰਿਟ ਬਣਦੀ ਹੈ, ਇਹ 5%, 3%, 2% ਦਾ ਕੀ ਹੈ? ਤਾਂ ਡੀਅਰ, ਇਹ 3% ਤੁਹਾਡੇ ਟੋਟਲ ਮਾਰਕਸ ਦਾ ਹੈ। 5% ਜਿਵੇਂ ਇਹਨਾਂ ਨੂੰ 16 ਨੰਬਰ ਮਿਲ ਗਏ ਇਹਦਾ, ਸੌਰੀ, 8 ਨੰਬਰ, ਤੇ ਉਸ ਤੋਂ ਬਾਅਦ ਆ ਜਿਹੜਾ 3% ਤੁਸੀਂ ਇਹਦਾ ਕੱਢੋਗੇ, 4.8 ਬਣਨਗੇ ਤੇ ਆ ਬਣਨਗੇ 3.2। ਓਕੇ ਰਾਜੇ, 8 ਨੰਬਰ ਮਿਲਣਗੇ ਇਸ ਬੱਚੇ ਨੂੰ ਤੇ ਇਹਨਾਂ ਨੂੰ ਮਿਲਣਗੇ ਆਪਣੇ
4 ਪੁਆਇੰਟ।
4.8% ਤੇ ਇਹਨਾਂ ਨੂੰ ਮਿਲਣਗੇ 3.2%। ਇਹ ਬੱਚੋ ਜਿਹੜਾ ਫਾਈਨਲ ਮੈਰਿਟ ਬਣੂ, ਜਿਨ੍ਹਾਂ ਦੇ ਕੋਲੇ NCC ਰੱਖੀ ਹੋਈ ਹੈ, ਉਸ ਬੱਚੇ ਨੂੰ ਹੀ ਇਹਦੇ ਮਾਰਕਸ ਮਿਲਣਗੇ। ਠੀਕ ਹੈ ਡੀਅਰ? ਉਸ ਤੋਂ ਬਾਅਦ ਡੀਅਰ, ਆ ਤੁਸੀਂ ਸਮਝੋ ਸਰ ਤੋਂ ਵੀ ਜਿਹੜਾ ਫਿਜ਼ੀਕਲ ਟੈਸਟ ਹੈ ਤੁਹਾਡਾ, ਇਹ ਤੁਹਾਨੂੰ ਪ੍ਰਿੰਸ ਸਰ ਦੱਸਦੇ ਆ। ਇਹਦੇ ਵਿੱਚ ਪ੍ਰਿੰਸ ਸਰ ਡਿਟੇਲ 'ਚ ਆਪਾਂ ਗੱਲ ਕਰਾਂਗੇ ਬੱਚੇ ਦੇ ਨਾਲ, ਕਿਉਂਕਿ ਇਹ ਕ੍ਰਾਈਟੇਰੀਆ ਨਾ ਜਿਹੜਾ ਸਰ, ਇਹ ਫਿਜ਼ੀਕਲ ਟੈਸਟ ਹੈ ਜਿਹੜਾ ਲੜਕਿਆਂ ਦੇ ਲਈ, ਇਹ ਰਨਿੰਗ ਹੈ ਜਿਹੜੀ, ਇਹ ਅਲੱਗ ਹੈ, ਲੜਕਿਆਂ ਦੇ ਲਈ ਅਲੱਗ ਹੈ।
ਹਾਂਜੀ, ਬਾਅਦ ਚ ਉਹ ਅਲੱਗ ਅਲੱਗ ਹੈ, ਬॉयਜ਼ ਲਈ ਅਲੱਗ ਹੈ ਔਰ ਹਾਈਟ
ਲੜਕਿਆਂ ਤੇ ਲੜਕੀਆਂ ਦੇ ਲਈ ਹਾਈਟ ਹੈ, ਇਹਦਾ ਕ੍ਰਾਈਟੇਰੀਆ ਵੀ ਅਲੱਗ ਹੈ। ਇਹਦੇ ਬਾਰੇ ਆਪਾਂ ਡਿਟੇਲ 'ਚ ਸਰ ਨੇ ਤੁਹਾਨੂੰ ਪਹਿਲਾਂ ਦੱਸਿਆ, ਪ੍ਰਿੰਸ ਸਰ ਤੇ ਅਨਮੋਲ ਸਰ ਨੇ, ਕਿ ਸਿਲੇਬਸ ਤੇ ਆਪਾਂ ਕੀ ਕੀ ਆਪਣਾ ਸਿਲੇਬਸ ਰਹਿਣ ਵਾਲਾ, ਜਿਹੜੀ ਆਪਣੀ ਜੀਕੇ ਹੈ, ਉਹ ਤੁਹਾਨੂੰ ਅਸੀਂ ਮੋਟੇ ਤੌਰ ਤੇ ਦੱਸਤਾ ਵੀ ਜਿਹੜਾ ਤੁਹਾਡਾ ਪੇਪਰ ਹੈ, ਇਹ 80 ਕੁਐਸਚਨ ਹੋਣਗੇ, ਹਰ ਕੁਐਸਚਨ ਦੇ ਤੁਹਾਨੂੰ 2 ਨੰਬਰ ਹੈ, ਸਰ ਨੇ ਤੁਹਾਨੂੰ ਦੱਸਿਆ।
ਜਿਹੜੇ ਜਿਹੜੇ ਚੈਪਟਰ ਰਹਿਣਗੇ,
ਉਸ ਤੋਂ ਬਾਅਦ ਪਰ ਸਬਜੈਕਟ 20 ਨੰਬਰ ਦਾ ਹੈ। ਪੇਪਰ ਦੀ ਡੇਟ ਵੀ ਡਿਸਕਸ ਕਰ ਲਈ, ਬਾਕੀ ਸਿਲੇਬਸ ਤੇ ਫਿਜ਼ੀਕਲ ਤੇ ਆਪਾਂ ਜਿਹੜੀ ਆ ਡਿਟੇਲ ਵੀਡੀਓ ਲੈ ਕੇ ਆਵਾਂਗੇ।
ਡਿਟੇਲ ਵੀਡੀਓ ਲੈ।
ਠੀਕ ਹੈ ਜੀ? ਤੇ ਆਹ ਦੇ ਬਾਰੇ ਤੁਹਾਨੂੰ ਹੁਣ ਸਰ ਦੱਸ ਰਿਹਾ, ਇਹ ਬੱਚੇ ਧਿਆਨ ਨਾਲ ਸੁਣੋ।
ਜਿੱਦਾਂ ਕਿ ਤੁਸੀਂ ਆਪਾਂ ਨੂੰ ਸਭ ਨੂੰ ਪਤਾ ਵੀ ਜਨਵਰੀ ਫਰਵਰੀ ਦੇ ਵਿੱਚ exam ਹੋ ਰਿਹਾ, ਤੇ ਉਹਦੇ ਲਈ ਤਿਆਰੀ ਕਰਨ ਵਾਸਤੇ ਅਸੀਂ ਯੂਨੀਵਰਸਲ ਬੈਚ ਲੈ ਕੇ ਆਏ ਹਾਂ। ਯੂਨੀਵਰਸਲ ਬੈਚ ਕੱਲਾ SSC GD ਵਾਸਤੇ ਹੀ ਨਹੀਂ, GD ਦਾ ਤਾਂ ਹੋਏਗਾ ਹੀ ਹੋਏਗਾ, ਔਰ ਪੰਜਾਬ ਦੇ ਬਾਕੀ exam ਵੀ ਜਿਹੜੇ ਜਿੱਦਾਂ ਕਿ ਕਲਰਕ ਦੀਆਂ ਪੋਸਟਾਂ ਆ ਰੱਖੀਆਂ ਨੇ, PSSSB ਦੀ, ਪੰਜਾਬ ਪੁਲਿਸ ਦੀ, ਉਹਨਾਂ ਸਾਰਿਆਂ ਵਾਸਤੇ ਕਾਮਨ ਬੈਚ ਰਹੇਗਾ। ਇਹ ਦੋਨੋਂ ਮੋਡ ਦੇ ਵਿੱਚ ਰਹੇਗਾ ਰਾਜੇ, ਆਫਲਾਈਨ ਤੇ ਆਨਲਾਈਨ। ਆਫਲਾਈਨ ਜਿਹੜਾ ਰਹੇਗਾ ਬਠਿੰਡੇ ਦੇ ਵਿੱਚ, ਬਠਿੰਡੇ ਦੇ ਵਿੱਚ ਆ ਕੇ ਤੁਸੀਂ ਆਫਲਾਈਨ ਕਲਾਸ ਲਗਵਾ ਸਕਦੇ ਹੋ, ਔਰ ਆਨਲਾਈਨ ਜਿਹੜਾ ਰਹੇਗਾ ਐਪ ਦੇ ਉੱਪਰ ਹੀ ਆਨਲਾਈਨ ਕਲਾਸਿਸ ਚੱਲਣਗੀਆਂ। ਇਹਦੇ ਲਈ ਰਾਜੇ ਨੰਬਰ ਨੋਟ ਕਰ ਲਓ, 9710050500। ਇਹਦੇ ਉੱਪਰ ਤੁਸੀਂ ਕਾਲ ਕਰਕੇ, ਇਹਦੇ ਉੱਪਰ ਸਾਨੂੰ ਨੀਚੇ ਦਿੱਤੇ ਹੋਏ ਨੰਬਰ ਉੱਪਰ ਕਾਲ ਕਰਕੇ ਤੁਸੀਂ ਤੁਹਾਡੀ ਜੋ ਵੀ ਇਨਕੁਆਇਰੀ ਹੈ ਤੁਸੀਂ ਕਰ ਸਕਦੇ ਹੋ। ਠੀਕ ਹੈ।